sgpc ਦੇ ਨਵੇਂ ਪ੍ਰਧਾਨ ਦੀ ਚੋਣ ਹੋ ਚੁੱਕੀ ਹੈ ਤੇ ਦੱਸਦੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਲਗਾਤਾਰ ਪੰਜਵੀਂ ਵਾਰ sgpc ਦੇ ਪ੍ਰਧਾਨ ਬਣ ਗਏ ਨੇ। ਇੱਕ ਸੌ ਛੱਤੀ ਵੋਟਾਂ ਕੁੱਲ ਪਈਆਂ ਨੇ, ਜਿਸ ਦੇ ਵਿੱਚ ਇੱਕ ਸੌ ਸਤਾਰਾਂ ਵੋਟਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਪੁਨਰ ਸੁਰਜੀਤ ਦੇ ਮਿੱਠੂ ਸਿੰਘ ਕਾਨਕੇ ਨੂੰ ਅਠਾਰਾਂ ਵੋਟਾਂ ਪਈਆਂ। ਦੱਸਦੇ ਕਿ ਇੱਕ ਵੋਟ ਰੱਦ ਕਰ ਦਿੱਤੀ ਗਈ ਹੈ ਤੇ ਇੱਕ ਸੌ ਸਤਾਰਾਂ ਵੋਟਾਂ ਹਾਸਲ ਕਰਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ sgpc ਦੇ ਪੰਜਵੀਂ ਵਾਰ ਲਗਾਤਾਰ ਪ੍ਰਧਾਨ ਬਣ ਗਏ ਨੇ। ਇਸ ਤੋਂ ਪਹਿਲਾਂ ਵੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਾਫੀ ਸਾਰੀਆਂ ਵੋਟਾਂ ਹਾਸਲ ਕਰਕੇ ਲਗਾਤਾਰ ਬੀਬੀ ਜਗੀਰ ਕੌਰ ਤੋਂ ਜਿੱਤ ਪ੍ਰਾਪਤ ਕੀਤੀ ਸੀ। ਤਾਂ ਇਸ ਵਾਰ ਦੀ ਗੱਲ ਕੀਤੀ ਜਾਵੇ ਤਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇੱਕ ਸੌ ਸਤਾਰਾਂ ਵੋਟਾਂ ਦਾ ਹਾਸਲ ਕਰਕੇ ਜਿੱਤ ਪ੍ਰਾਪਤ ਕੀਤੀ ਹੈ। ਦੱਸਦੇ ਕਿ ਅਕਾਲੀ ਦਲ ਦੇ ਪੁਨਰ ਸੁਰਜੀਤ ਤੋਂ ਮਿੱਠੂ ਸਿੰਘ ਕਾਨਕੇ, ਜਿਨ੍ਹਾਂ ਨੂੰ ਅਠਾਰਾਂ ਵੋਟਾਂ ਪਈਆਂ ਨੇ ਤੇ ਇੱਕ ਵੋਟ ਰੱਦ ਹੋਈ ਹੈ। ਕੁੱਲ ਇੱਕ ਸੌ ਛੱਤੀ ਵੋਟਾਂ ਚੋਂ ਇੱਕ ਸੌ ਸਤਾਰਾਂ ਵੋਟਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਹਾਸਲ ਕੀਤੀਆਂ ਨੇ ਤੇ sgpc ਦੇ ਨਵੇਂ ਪ੍ਰਧਾਨ ਦੀ ਚੋਣ ਹੋ ਚੁੱਕੀ ਹੈ। ਲਗਾਤਾਰ ਪੰਜਵੀਂ ਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ sgpc ਦਾ ਨਵਾਂ ਪ੍ਰਧਾਨ ਬਣਾਇਆ ਗਿਆ ਹੈ।